ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਆਪਣਾ ਅੱਜ ਕੈਂਪ ਵੀਹਵਾਂ ਲੱਗਿਆ ਨਿਧਾਨ ਸਿੰਘ ਸੱਜਣ ਸਿੰਘ ਦੇ ਨਾਮ ਤੇ। ਆਪਾਂ ਸਾਰੇ ਇੱਥੇ ਮੌਜੂਦ ਹਾਂ ਤੇ ਇਹ ਸਾਰਿਆਂ ਨੂੰ ਆਉਣ ਦਾ ਬਹੁਤ ਵਧੀਆ ਤਰੀਕਾ ਬਣਾਇਆ ਗਿਆ ਵੀ ਇਹ ਸਾਰਿਆਂ ਲਈ ਇਹ ਕੋਈ ਦਿੱਕਤ ਨਹੀਂ, ਆ ਕੇ ਸਾਰੇ ਮਿਲ ਕੇ ਜਾਣ। ਜਿਨ੍ਹਾਂ ਵੀ ਜਿਹੜੇ ਵੀ ਆਏ ਨੇ, ਉਹਨਾਂ ਨੂੰ ਧਿਆਨ ਨਾਲ ਅਸੀਂ ਦੇਖਦੇ ਹਾਂ। ਉਹਨਾਂ ਨੂੰ ਅੱਗੇ ਜੇ ਕਰਨ ਦੀ ਲੋੜ ਆ, ਡਾਕਟਰ ਨਾਲ ਅੱਗੇ ਕਰਦੇ ਹਾਂ। ਜੇ ਲੋੜ ਹੁੰਦੀ ਆ ਦਵਾਈ ਦੀ, ਦਵਾਈ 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 ਦਿੰਦੇ ਹਾਂ, ਐਨਕਾਂ ਕਰਦੇ ਹਾਂ। ਤੇ ਅ, ਹੋਰ ਸਵਾਲ ਜੀ?
ਅੱਜ ਜਿਹੜਾ ਕੈਂਪ ਲਗਾਇਆ, ਕਿਹੜੇ ਹਸਪੀਟਲ ਨਾਲ ਟਾਈ ਅਪ ਕੀਤਾ ਗਿਆ?
ਦੱਸੋ ਜੀ ਆਪਣੇ ਹਸਪੀਟਲ ਦਾ ਨਾਮ।
ਹਾਂਜੀ ਸਰ, ਹੁਣ ਦੁਬਾਰਾ।
ਭਾਈ ਘਨੱਈਆ ਜੀ ਚੈਰੀਟੇਬਲ ਹਸਪੀਟਲ ਵਾਲੇ ਇੱਥੇ ਕੈਂਪ ਲਾਉਣ ਆਏ ਨੇ ਅਤੇ ਉਹ ਸਰਜਰੀਆਂ ਕਰਨਗੇ ਕੈਂਪ ਦੇ ਵਿੱਚ।
ਤੇ ਜਿਹੜੇ ਕਿ ਮਤਲਬ ਜਿੱਦਾਂ ਹੁਣ ਅੱਜ ਅੱਖਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਕੋਈ ਆਪਰੇਸ਼ਨ ਵਾਲਾ ਵੀ ਪੇਸ਼ੈਂਟ ਹੁੰਦਾ ਤਾਂ ਕੀ ਉਹਨਾਂ ਆਪਰੇਸ਼ਨ ਤੇ ਕੀਤਾ ਜਾਂਦਾ ਕਿ ਕਿਸ ਤਰੀਕੇ ਨਾਲ ਦੇਖਦੇ ਹੋ?
ਕਿਹੜਾ ਜੀ? ਇੱਕ ਮਿੰਟ ਬਾਅਦ।
ਮਤਲਬ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਅੱਜ ਅੱਖਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਅਗਰ ਕੋਈ ਆਪਰੇਸ਼ਨ ਵਾਲਾ ਪੇਸ਼ੈਂਟ ਹੁੰਦਾ ਤਾਂ ਵੀ ਉਹ ਆਪਰੇਸ਼ਨ ਕਰਦੇ ਹੋ ਜੀ?
ਹਾਂਜੀ ਹਾਂਜੀ, ਇਹਦੇ ਵਿੱਚ ਕੈਟਰਕ ਮੋਤੀਏ ਦੇ ਆਪਰੇਸ਼ਨ ਅਸੀਂ ਜਿੰਨੇ ਲੋਕ ਇੱਥੇ ਆਉਣਗੇ ਚਿੱਟੇ ਮੋਤੀਏ ਦੇ, ਉਹਨਾਂ ਸਾਰਿਆਂ ਦੇ ਇੱਥੇ ਕਰਾਂਗੇ।
ਹਾਂਜੀ
ਪੰਜਾਹ ਤੋਂ ਸੱਠ ਸਰਜਰੀਆਂ ਹਰੇਕ ਸਾਲ ਹੋ ਜਾਂਦੀਆਂ। ਇਹ ਵੀਹਵਾਂ ਸਾਲਾਨਾ ਕੈਂਪ ਆ।
ਹਾਂਜੀ
ਸਾਡੇ ਇੱਥੇ ਗਰਚਾ ਫੈਮਿਲੀ ਆ, ਸਰਦਾਰ ਸੱਜਣ ਸਿੰਘ, ਨਿਧਾਨ ਸਿੰਘ, ਇਹ ਉਹਨਾਂ ਦੇ ਯਾਦ ਦੇ ਵਿੱਚ ਇਹ ਕੈਂਪ ਲਾਉਂਦੇ ਨੇ।
ਹਾਂਜੀ
ਇਹ ਉਹਨਾਂ ਦੇ ਫੈਮਿਲੀ ਮੈਂਬਰ ਆਏ ਹੋਏ ਨੇ। ਇਹ ਉਹਨਾਂ ਦੇ ਪੋਤੇ ਨੇ ਜੀ ਸੁਖਪਾਲ ਸਿੰਘ ਗਰਚਾ, ਇਹ ਬਾਹਰੋਂ ਆਏ ਨੇ, ਅਤੇ ਪਾਲ ਵੀਰ ਜੀ ਖੜ੍ਹੇ ਨੇ, ਬਚਿੱਤਰ ਸਿੰਘ, ਇਹ ਸਾਰੇ ਇਹਨਾਂ ਦੇ ਫੈਮਿਲੀ ਮੈਂਬਰ ਨੇ ਅਤੇ ਅਸੀਂ ਪਿੰਡ ਵੱਲੋਂ ਇਹਨਾਂ ਦਾ ਸਹਿਯੋਗ ਕਰਦੇ ਹਾਂ, ਨਾਲ ਅਸੀਂ ਰਲ ਕੇ ਸਾਰੇ ਇੱਥੇ ਕੈਂਪ।
ਹਾਂਜੀ ਹਾਂਜੀ। ਇਸ ਤਰ੍ਹਾਂ ਹਰ ਸਾਲ ਮੇਰੇ ਕੈਂਪ ਲਗਾਇਆ ਜਾਂਦਾ ਅੱਖਾਂ ਦਾ, ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਮਤਲਬ ਕੈਂਪ ਲਗਾਏ ਜਾਂਦੇ ਨੇ ਜਾਂ ਇਕੱਲੇ ਅੱਖਾਂ ਦੇ ਕੈਂਪ ਲਗਾਏ ਜਾ ਰਹੇ?
ਅਸੀਂ ਬਲੱਡ ਕੈਂਪ ਵੀ ਲਾਉਂਦੇ ਹਾਂ ਸਾਰੇ ਪਿੰਡ ਵੱਲੋਂ ਰਲ ਕੇ।
ਹਾਂਜੀ।
ਕਈ ਤਰ੍ਹਾਂ ਦੇ ਇੱਦਾਂ ਅਸੀਂ ਐਕਟੀਵਿਟੀਆਂ ਕਰਦੇ ਰਹਿੰਦੇ ਹਾਂ, ਰੁੱਖ ਵੀ ਲਾਉਂਦੇ ਰਹਿੰਦੇ ਹਾਂ ਸਾਰੇ ਰਲ ਕੇ ਅਸੀਂ।
ਠੀਕ ਹੈ, ਅੱਜ ਇਸ ਕੈਂਪ ਦੇ ਵਿੱਚ ਕਿੰਨੇ ਲੋਕਾਂ ਨੇ ਜਿਹੜੀ ਸ਼ਿਰਕਤ ਕੀਤੀ ਹੈ ਤੇ ਕਿੰਨੇ ਲੋਕ ਪਹੁੰਚੇ ਨੇ?
ਹਾਂਜੀ, ਹੁਣ ਤੱਕ ਕਿੰਨੇ ਆ ਗਏ ਸੁਖਪਾਲ ਜੀ?
ਆਪਣੇ ਇੱਕ ਸੌ ਪੰਜਾਹ ਤੱਕ ਜੇ ਰਜਿਸਟਰ ਕੀਤੇ ਹੋਏ ਨੇ। ਦੇਖਣ ਵੇਲੇ ਆਪਾਂ ਬਾਅਦ ਵਿੱਚ ਕਾਊਂਟ ਕਰਾਂਗੇ, ਗਿਣਤੀ ਕਰਾਂਗੇ ਵੀ ਕਿੰਨੇ ਦੇ ਕਿੰਨੇ ਆਏ।
ਚੱਲ ਰਿਹਾ ਜੇ ਕੈਂਪ।
ਨਾਮ ਲਿਖਾ ਕੇ ਕਈ ਅੱਗੇ ਹੋ ਜਾਂਦੇ ਆ, ਕਈ ਬਾਅਦ ਵਿੱਚ ਫੇਰ ਆਉਂਦੇ ਆ।
ਕੀ ਕਹਿਣਾ
ਉਹਨਾਂ ਦੀ ਅ, ਦਿੱਕਤ ਉਹਨਾਂ ਨੂੰ ਕੋਈ ਹੁੰਦੀ ਆ, ਉਹਦੇ ਕਰਕੇ ਆਪਾਂ ਇੱਕ ਸੌ ਪੰਜਾਹ ਜੇ ਰਜਿਸਟਰ ਕੀਤੇ ਆ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਸੀਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਜਿਹੜਾ ਕੈਂਪ ਲਗਾਇਆ ਜਾਂਦੇ ਹੋ, ਅ, ਹਰ ਸਾਲ ਲਗਾਉਂਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਦੀ ਯਾਦ ਵਿੱਚ?
ਉਹਨਾਂ ਦੀ ਯਾਦ ਦੇ ਵਿੱਚ ਮੈਂ ਇੱਥੇ ਮੌਜੂਦ ਹੋਇਆ ਹਾਂ ਇਸ ਸਾਲ, ਮੈਨੂੰ ਬਹੁਤ ਖੁਸ਼ੀ ਹੋਈ।
ਹੂੰ।
ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੁੰਦੀ ਆ ਇੱਦਾਂ ਦੇ ਕੰਮ ਕਰਕੇ, ਉਹਨਾਂ ਨੂੰ ਬਹੁਤ ਦਿਲੋਂ ਖੁਸ਼ੀ ਆਉਂਦੀ ਆ। ਇਸ ਕਰਕੇ ਅਸੀਂ ਹਰੇਕ ਸਾਲ ਲਾਉਂਦੇ ਹਾਂ ਕੈਂਪ।
ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਹਾਂਜੀ,
ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ, ਜਿਸ ਤਰੀਕੇ ਨਾਲ ਮਤਲਬ ਲੋੜਵੰਦ ਵੀ ਕਾਫੀ ਲੋਕ ਨੇ ਇੱਥੇ, ਹੈ ਨਾ, ਜਿਸ ਤਰ੍ਹਾਂ ਵੀ ਕਿਸੇ ਹੋਰ ਸਮਾਨ ਦੀ ਜ਼ਰੂਰਤ ਪੈਂਦੀ ਆ, ਇਸ ਤੋਂ ਇਲਾਵਾ ਜਿਸ ਤਰ੍ਹਾਂ ਵੀ ਆਪਣੇ ਅੱਖਾਂ ਦਾ ਕੈਂਪ ਲਗਾਇਆ ਜਾਂ ਬਲੱਡ ਕੈਂਪ ਜਾਂ ਕੋਈ ਹੋਰ ਕੈਂਪ ਦੀ ਵੀ ਲੋੜ ਪੈਂਦੀ ਹੈ ਕਿਸੇ ਨੂੰ?
ਹਜੇ ਤਾਂ ਪਲਾਨ ਨਹੀਂ ਹੈਗਾ, ਦੇਖਾਂਗੇ ਅੱਗੇ। ਅਗਲੇ ਹੁਣ ਜਿਹੜੇ ਜਵਾਕ ਹੋ ਰਹੇ ਨੇ, ਉਹ ਵੀ ਜੋ ਉਹਨਾਂ ਦੀ ਸੈਟਲਿੰਗ ਹੋ ਗਈ, ਉਹ ਵੀ ਲਾਉਣਗੇ ਕੋਈ ਨਾ ਕੋਈ ਤਰ੍ਹਾਂ ਕੈਂਪ। ਆਪਾਂ ਇਹ ਤਾਂ ਕੈਂਪ ਕਰਾਂਗੇ, ਇਹ ਦਿਲੋਂ ਕਰਦੇ ਹਾਂ, ਇਹ ਦਿਲੋਂ ਰੱਖਾਂਗੇ। ਇਹ ਅਗਲੇ ਕੈਂਪ ਅਸੀਂ ਦੇਖ ਕੇ ਲਾਉਂਦੇ ਹਾਂ ਜੇ ਲੋੜ ਕਿ ਕਾਹਦੀ ਪੈਂਦੀ ਆ।
ਠੀਕ ਹੈ
ਹਾਂਜੀ ਹਾਂਜੀ
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲਗਾਇਆ ਗਿਆ?
ਇਹ ਸਾਡੇ ਮਾਮਾ ਜੀ ਸ- ਸਰਦਾਰ ਨਿਧਾਨ ਸਿੰਘ, ਸਰਦਾਰ ਸੱਜਣ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਕੈਂਪ ਹਰੇਕ ਸਾਲ ਲਾਇਆ ਜਾਂਦਾ ਅਤੇ ਇਹਦੇ ਵਿੱਚ ਕੁੱਲ ਚਾਰ ਸਾਢੇ ਚਾਰ ਸੌ ਮਰੀਜ਼ ਆਉਂਦੇ ਨੇ ਅਤੇ ਉਹਦੇ ਵਿੱਚੋਂ ਸੱਠ ਪੰਜਾਹ ਸੱਠ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਅਤੇ ਹਰੇਕ ਸਾਲ ਅਸੀਂ ਦੁਬਾਰਾ ਵੀ ਅਗਲੇ ਸਾਲ ਵੀ ਲਾਵਾਂਗੇ।
ਹਾਂਜੀ, ਠੀਕ ਹੈ ਜੀ।
ਤੁਸੀਂ ਆਪਣਾ ਵੀ ਦੱਸ ਦਿਓ ਉੱਥੇ ਲੱਗਣਾ।
ਇਹਦੇ ਨਾਲ ਹੁਣ ਇਹਦੇ ਨਾਲ ਹੀ ਅਸੀਂ ਹੋਰ ਇੱਕ ਕੈਂਪ ਸ਼ੁਰੂ ਕੀਤਾ, ਸਾਡੇ ਮਾਤਾ ਜੀ ਅਤੇ ਬਾਪੂ ਜੀ ਮ- ਮਹਿੰਦਰ ਸਿੰਘ, ਦਲਜੀਤ ਕੌਰ ਦੇ ਨਾਂ 'ਤੇ।
ਹਾਂਜੀ,
ਉਹ ਅਸੀਂ ਦਸ ਮਾਰਚ ਨੂੰ ਮੁੰਡੀਆਂ ਕਲਾਂ ਵਿਖੇ ਲਗਾ ਰਹੇ ਹਾਂ।
ਠੀਕ ਹੈ ਜੀ। ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ ਵੀ ਜਿਸ ਤਰ੍ਹਾਂ ਤੁਸੀਂ ਅੱਜ ਕੈਂਪ ਲਗਾਇਆ ਅ, ਲਗਾ ਰਹੇ ਹੋ, ਲੋਕਾਂ ਦਾ ਵੀ ਧਿਆਨ ਜਿਹੜੀ ਇੱਕ ਮਤਲਬ ਅ, ਵਧੀਆ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਨੌਜਵਾਨਾਂ ਲਈ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਮੈਸੇਜ ਤਾਂ ਇਹੀ ਆ ਵੀ ਨਸ਼ਿਆਂ ਤੋਂ ਬਚਣ ਅਤੇ ਗਰੀਬਾਂ ਦੀ ਸੇਵਾ ਕਰਨ, ਜਿਵੇਂ ਹੁਣ ਅਸੀਂ ਕਰਦੇ ਹਾਂ। ਚਲੋ ਜਿੰਨੀ ਜਿੰਨੀ ਬਣਦੀ ਆ, ਜਿੰਨਾ ਜਿੰਨਾ ਤੁਸੀਂ ਕਰ ਸਕਦੇ ਹੋ, ਵੱਧ ਤੋਂ ਵੱਧ ਕਰੋ।